Kunwar Vijay Pratap ਨੂੰ ਵਰਤ ਕੇ ਆਮ ਆਦਮੀ ਪਾਰਟੀ ਨੇ ਬਾਹਰ ਦਾ ਰਸਤਾ ਆਖਰਕਾਰ ਦਿਖਾਈ ਦਿੱਤਾ ਹੈ, ਕਿਉਂਕਿ ਦੋ ਹਜ਼ਾਰ ਇੱਕੀ ਦੇ ਵਿੱਚ ਇੱਕੀ ਜੂਨ ਨੂੰ ਜਦੋਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਸੀ Kunwar Vijay Pratap, ਤਾਂ ਸਿੱਖ ਵੋਟਰ ਸੀ ਜਿਹੜਾ ਉਹਨਾਂ ਨੂੰ ਉਮੀਦ ਸੀ ਕਿ ਹੁਣ Kunwar Vijay Pratap ਆਮ ਆਦਮੀ ਪਾਰਟੀ ਦੀ ਜੇਕਰ ਸਰਕਾਰ ਬਣਦੀ ਹੈ ਤਾਂ ਸਰਕਾਰ ਦਾ ਹਿੱਸਾ ਬਣਨਗੇ, ਤਾਂ ਹੋ ਸਕਦਾ ਹੈ ਕਿ ਇਹ ਜਿਹੜਾ ਬੇਅਦਬੀ ਦਾ ਮਸਲਾ ਸੀ ਉਸ ਨੂੰ ਜਿਹੜਾ ਹੱਲ ਕਰਨਗੇ, ਦੋਸ਼ੀਆਂ ਨੂੰ ਸਖਤ ਸਜ਼ਾਵਾਂ ਦੇਣ ਦੇ ਵਿੱਚ ਕਾਮਯਾਬ ਹੋਣਗੇ। ਤਾਂ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਲਈ ਉਹ ਦਿਨ ਬੜਾ ਮਜ਼ਬੂਤੀਆਂ ਵਾਲਾ ਸੀ, ਕਿਉਂਕਿ ਉਦੋਂ ਜਿਹੜੇ ਉਦੋਂ ਅਰਵਿੰਦ ਕੇਜਰੀਵਾਲ ਸੀ, ਉਹਨਾਂ ਨੇ ਵੀ ਇਹ ਗੱਲ ਕਹੀ ਸੀ ਕਿ ਸਾਨੂੰ ਅੱਜ ਦਾ ਦਿਨ ਸਾਡੇ ਵਾਸਤੇ ਬੜਾ ਅਹਿਮ ਹੈ, ਖੁਸ਼ੀ ਵਾਲਾ ਦਿਨ ਹੈ, ਕਿਉਂਕਿ ਸਾਡੇ ਵਿੱਚ Kunwar Vijay Pratap ਸ਼ਾਮਲ ਹੋ ਰਹੇ ਨੇ। ਇਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਜੋ ਕੁਝ ਕਿਹਾ ਗਿਆ ਸੀ ਉਸ ਵਕਤ, ਉਸ ਤੋਂ ਬਾਅਦ ਜਦੋਂ ਸਰਕਾਰ ਬਣਦੀ ਹੈ ਤਾਂ ਆਮ ਆਦਮੀ ਪਾਰਟੀ ਦੀ, ਤਾਂ ਉਹਨਾਂ ਦੇ ਵੱਲੋਂ Kunwar Vijay Pratap ਦੀਆਂ ਗੱਲਾਂ ਨੂੰ ਲੈ ਕੇ, ਮੰਗਾਂ ਨੂੰ ਲੈ ਕੇ, ਉਸ ਦੇ ਵੱਲੋਂ ਤਿਆਰ ਕੀਤੀ ਗਈ ਸਿੱਟ ਦੀ ਰਿਪੋਰਟ ਨੂੰ ਲੈ ਕੇ ਪਾਸਾ ਹੀ ਪਲਟ ਲਿਆ ਜਾਂਦਾ ਹੈ, ਉਸ ਤੋਂ ਕਿਨਾਰਾ ਹੀ ਕਰ ਲਿਆ ਜਾਂਦਾ ਹੈ। ਸਮੇਂ-ਸਮੇਂ ਤੇ ਰਹਿੰਦੇ ਆ Kunwar Vijay Pratap ਆਪਣਾ ਜਿਹੜਾ ਇਤਰਾਜ਼ ਹੈ ਜਾਂ ਫਿਰ ਕਹਿ ਲਈਏ ਆਪਣਾ ਗੁੱਸਾ ਜਾਂ ਫਿਰ ਪਾਰਟੀ ਦੇ ਖਿਲਾਫ ਜ਼ਾਹਿਰ ਕਰਦੇ ਰਹਿੰਦੇ ਸੀ। ਸੋਸ਼ਲ ਮੀਡੀਆ ਦੀ ਗੱਲ ਕਰ ਲਈਏ ਜਾਂ ਫਿਰ ਪਾਰਟੀ ਦੀ ਕਾਰਗੁਜ਼ਾਰੀ ਦੀ ਗੱਲ ਕਰ ਲਈਏ, ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਲਗਾਤਾਰ ਆਪਣੀ ਹੀ ਸਰਕਾਰ ਆਮ ਆਦਮੀ ਪਾਰਟੀ ਨੂੰ ਘੇਰਿਆ ਜਾ ਰਿਹਾ ਸੀ। ਬੀਤੇ ਦਿਨੀ ਬਿਕਰਮ ਸਿੰਘ ਮਜੀਠੀਆ ਦੇ ਮਸਲੇ ਨੂੰ ਲੈ ਕੇ ਜਿਸ ਤਰ੍ਹਾਂ ਜੋ ਪੰਜਾਬ ਦੇ ਵਿੱਚ ਘਟਨਾਕ੍ਰਮ ਵਾਪਰੇ ਨੇ, ਉਸ ਨੂੰ ਲੈ ਕੇ ਵੀ ਉਹਨਾਂ ਦੇ ਵੱਲੋਂ ਸਵਾਲ ਖੜੇ ਕੀਤੇ ਗਏ ਸੀ ਕਿ ਆਖਰਕਾਰ ਜਿਸ ਤਰ੍ਹਾਂ ਦੀ ਕਾਰਗੁਜ਼ਾਰੀ ਕੀਤੀ ਗਈ ਹੈ, ਇਸ ਦੇ ਪਿੱਛੇ ਸਰਕਾਰ ਦੀ ਮਨਸ਼ਾ ਕੀ ਹੈ। ਉਸ ਤੋਂ ਬਾਅਦ ਵੀ ਲਗਾਤਾਰ ਸਰਕਾਰ ਦੇ ਨਿਸ਼ਾਨੇ ਦੇ ਉੱਤੇ ਸੀ, ਆਪਣੀ ਸਰਕਾਰ ਦੇ ਉੱਤੇ। ਹੁਣ ਆਮ ਆਦਮੀ ਪਾਰਟੀ ਨੇ ਆਪਣੇ ਇਸ ਵਿਧਾਇਕ ਨੂੰ ਜਿਹੜਾ ਅੰਮ੍ਰਿਤਸਰ ਤੋਂ ਸੀ, ਤਾਂ ਉੱਥੋਂ ਇਸ ਨੂੰ ਹੁਣ ਜਿਹੜਾ ਹਟਾ ਦਿੱਤਾ ਗਿਆ ਜਾਂ ਫਿਰ ਕਹਿ ਲਈਏ ਉਸ ਨੂੰ ਆਪਣੀ ਪਾਰਟੀ ਤੋਂ ਪਾਸੇ ਕਰ ਦਿੱਤਾ ਗਿਆ, ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ। ਪਰ ਹੁਣ ਜਿਹੜੀ ਸਥਿਤੀ ਬਣੀ ਹੋਈ ਹੈ, Kunwar Vijay Pratap ਦੇ ਵੱਲੋਂ ਜਿਸ ਤਰ੍ਹਾਂ ਅੱਜ ਗੁਰਬਾਣੀ ਦੀ ਤੁਕ ਇੱਕ ਲਿਖ ਕੇ ਇੱਕ ਵੱਡਾ ਜਿਹੜਾ ਬਿਆਨ ਦਿੱਤਾ ਗਿਆ, ਜੇਕਰ ਉਸਦੇ ਅਰਥ ਸਮਝੀਏ ਤਾਂ ਉਸਦੇ ਅਰਥ ਨੇ ਕਬੀਰ ਜਿਸ ਮਰਨੇ ਤੇ ਜੱਗ ਡਰੈ ਮੇਰੇ ਮਨ ਆਨੰਦ। ਗੁਰਬਾਣੀ ਦੇ ਵਿੱਚ ਭਾਈ ਜਿਹੜੇ ਆਪਣੇ ਭਗਤ ਕਬੀਰ ਜੀ ਨੇ ਉਹਨਾਂ ਦਾ ਸ਼ਲੋਕ ਹੈ ਇਹ, ਜਿਹੜਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤੇਰਾਂ ਸੌ ਚੌਂਹਠ ਅੰਗ ਦੇ ਉੱਤੇ ਜਿਹੜਾ ਇਹ ਦਰਜ ਹੈ। ਤੁਹਾਨੂੰ ਦੱਸ ਦਈਏ ਕਿ ਜੇਕਰ ਇਸਦੇ ਅਰਥ ਦੇਖੀਏ ਤਾਂ ਜਿਹੜੇ ਇਹ ਸ਼ਬਦ ਜਿਹੜਾ ਉਹਨਾਂ ਦੇ ਵੱਲੋਂ ਲਿਖਿਆ ਗਿਆ, ਤੇ ਤੁਹਾਨੂੰ ਇਸ ਦੇ ਅਰਥ ਸਮਝਾ ਦਈਏ ਕਿ ਇਸ ਦੇ ਅਰਥ ਅਸਲ ਦੇ ਵਿੱਚ ਕੀ ਨੇ। ਇਸ ਦੇ ਅਰਥ ਇਹੀ ਨੇ ਕਿ ਦੁਨੀਆ ਦੀ ਖਾਤਰ ਦੀਨ ਨੂੰ ਵਿਸਾਰ ਕੇ ਮਨੁੱਖ ਧਨ, ਪਦਾਰਥ, ਪੁੱਤਰ, ਇਸਤਰੀ ਆਦਿਕ ਕਈ ਮ੍ਰਿਤਕ ਬਣਾਉਂਦਾ ਹੈ ਅਤੇ ਇਹਨਾਂ ਤੋਂ ਸੁੱਖ ਦੀ ਆਸ ਰੱਖਦਾ ਹੈ। ਇਸ ਆਸ ਦੇ ਕਾਰਨ ਹੀ ਇਹਨਾਂ ਨਾਲੋਂ ਮੋਹ ਤੋੜ ਨਹੀਂ ਸਕਦਾ। ਪਰ ਹੇ ਕਬੀਰ, ਜਿਸ ਮੌਤ ਤੋਂ ਜਗਤ ਝੱਕਦਾ ਹੈ, ਉਸ ਨਾਲ ਮੇਰੇ ਮਨ ਦੇ ਵਿੱਚ ਖੁਸ਼ੀ ਪੈਦਾ ਹੁੰਦੀ ਹੈ। ਹੁਣ ਇੱਥੇ ਵੇਖਣਾ ਬੇਹੱਦ ਖਾਸ ਇਹੀ ਹੋਵੇਗਾ ਕਿ Kunwar Vijay Pratap ਦੇ ਵਿੱਚ ਨੂੰ ਪਾਰਟੀ ਦੇ ਵਿੱਚ ਵਿੱਚੋਂ ਬਾਹਰ ਕੱਢਣ ਤੋਂ ਬਾਅਦ Kunwar Vijay Pratap ਅਗਲਾ ਫੈਸਲਾ ਕੀ ਲੈਂਦੇ ਨੇ। ਕੀ Kunwar Vijay Pratap congress ਦੇ ਵਿੱਚ ਸ਼ਾਮਲ ਹੋਣਗੇ ਜਾਂ ਫਿਰ ਬੀਜੇਪੀ ਦੇ ਵੱਲ ਜਾਣਗੇ, ਜਾਂ ਫਿਰ ਜਿਹੜੇ ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਅੰਮ੍ਰਿਤਪਾਲ ਦੀ ਜਿਹੜੀ ਪਾਰਟੀ ਉਸ ਵੱਲ ਜਾਣਗੇ, ਜਾਂ ਫਿਰ ਪੰਜ ਮੈਂਬਰੀ ਭਰਤੀ ਕਮੇਟੀ ਵਾਲੇ ਪਾਸੇ ਜਾਣਗੇ, ਕਿਉਂਕਿ ਸ਼੍ਰੋਮਣੀ akali dal ਬਾਦਲ ਵਾਲੇ ਪਾਸੇ ਜਾਣ ਦਾ ਤਾਂ ਕੋਈ ਸਵਾਲ ਨਹੀਂ ਪੈਦਾ ਹੁੰਦਾ, ਕਿਉਂਕਿ ਉਹਨਾਂ ਦੇ ਖਿਲਾਫ ਹੀ ਉਹ ਲੰਬੇ ਸਮੇਂ ਤੋਂ ਲੜਾਈ ਲੜ ਰਹੇ ਨੇ, ਉਹਨਾਂ ਦੇ ਖਿਲਾਫ ਹੀ ਉਹਨਾਂ ਦੀ ਰਿਪੋਰਟ ਤਿਆਰ ਕੀਤੀ ਗਈ ਹੈ। ਸੋ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੋ ਜਿਹੀ ਸਥਿਤੀ ਪੰਜਾਬ ਦੇ ਵਿੱਚ ਰਹਿੰਦੀ ਹੈ, ਜਾਂ ਫਿਰ ਆਮ ਆਦਮੀ ਪਾਰਟੀ ਤੋਂ ਵੱਖ ਜਾਂ ਫਿਰ ਕਹਿ ਲਈਏ ਆਮ ਆਦਮੀ ਪਾਰਟੀ ਤੋਂ ਬਾਹਰ ਕੱਢੇ ਗਏ Kunwar Vijay Pratap ਆਉਣ ਵਾਲੇ ਦਿਨਾਂ ਦੇ ਵਿੱਚ ਆਜ਼ਾਦ ਤੌਰ ਦੇ ਉੱਤੇ ਚੋਣ ਲੜਨਗੇ ਜਾਂ ਫਿਰ ਸਿਆਸਤ ਤੋਂ ਕਿਨਾਰਾ ਹੀ ਕਰ ਲੈਣਗੇ, ਕਿਉਂਕਿ ਉਹਨਾਂ ਨੇ ਪਹਿਲਾਂ ਹੀ ਗੱਲ ਕਹੀ ਸੀ ਕਿ ਅਸੀਂ ਰਾਜਨੀਤੀ ਕਰਨ ਨਹੀਂ ਆਏ, ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਜਿੱਥੇ ਪਾਰਟੀ ਦੇ ਵੱਲੋਂ ਉਹਨਾਂ ਨੂੰ ਇੱਕ ਵਰਤਿਆ ਗਿਆ ਸੀ ਕਿ ਜਿਹੜਾ ਧਾਰਮਿਕ ਮਸਲਾ ਨੂੰ ਲੈ ਕੇ, ਸਿੱਖ ਵੋਟਰਾਂ ਨੂੰ ਲੈ ਕੇ, ਕਿਉਂਕਿ Kunwar Vijay Pratap ਉਸ ਵਕਤ ਇੱਕ ਚਰਚਿਤ ਚਿਹਰਾ ਸੀ, ਕਿਉਂਕਿ ਉਹਨਾਂ ਦੇ ਵੱਲੋਂ ਲਗਾਤਾਰ ਦਿੱਤੇ ਜਾ ਰਹੇ ਬਿਆਨਾਂ ਕਰਕੇ ਵੀ ਆਮ ਆਦਮੀ ਪਾਰਟੀ ਨੂੰ ਫਾਇਦਾ ਹੋਇਆ ਸੀ, ਪਾਰਟੀ ਨੇ ਆਪਣੇ ਵਿੱਚ ਸ਼ਾਮਲ ਕਰ ਲਿਆ ਸੀ। ਪਰ ਉਸ ਤੋਂ ਬਾਅਦ ਜੋ ਉਹਨਾਂ ਦੀ ਜੋ ਆਵਾਜ਼ ਸੀ ਉਸ ਨੂੰ ਦੱਬਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ Kunwar Vijay Pratap ਲਗਾਤਾਰ, ਭਾਵੇਂ ਵਿਧਾਨ ਸਭਾ ਦੀ ਗੱਲ ਕਰ ਲਈਏ, ਵੱਖ-ਵੱਖ ਪਲੇਟਫਾਰਮਾਂ ਦੀ ਗੱਲ ਕਰ ਲਈਏ, ਉੱਥੇ ਲਗਾਤਾਰ ਬੋਲਦੇ ਰਹੇ। Kunwar Vijay Pratap ਨੇ ਜਦੋਂ ਪਾਰਟੀ ਵਿੱਚ ਸ਼ਾਮਲ ਹੋਏ ਸੀ ਉਦੋਂ ਕੀ ਕੁਝ ਕਿਹਾ ਸੀ ਉਹ ਵੀ ਤੁਹਾਨੂੰ ਸੁਣਾਵਾਂਗੇ। ਨਾਲ ਹੀ ਅਰਵਿੰਦ ਕੇਜਰੀਵਾਲ ਨੇ ਜਿਸ ਤਰ੍ਹਾਂ Kunwar Vijay Pratap ਦੀ ਤਾਰੀਫ ਕੀਤੀ ਸੀ ਬਾਖੂਬੀ, ਉਹ ਵੀ ਗੱਲਬਾਤ ਕਰਾਂਗੇ। ਤੇ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕੀ ਕੁਝ ਕਿਹਾ ਗਿਆ ਸੀ ਉਸ ਵਕਤ, ਤੁਹਾਨੂੰ ਇੱਕ ਵਾਰੀ ਉਹ ਸੁਣਾ ਦਿੰਦੇ ਹਾਂ, ਇੱਕੀ ਜੂਨ ਦੋ ਹਜ਼ਾਰ ਇੱਕੀ ਵਾਲਾ ਦਿਨ।
ਅੱਜ ਦੇਖੋ, ਅਸੀਂ ਕੋਈ ਰਾਜਨੀਤੀ ਕਰਨ ਨਹੀਂ ਜਾ ਰਹੇ ਹਾਂ। ਰਾਜਨੀਤੀ ਅਸੀਂ ਦੇਖੋ ਸੱਤਰ ਸਾਲ ਹੋ ਗਏ ਦੇਸ਼ ਨੂੰ, ਸੱਤਰ ਸਾਲ ਤੋਂ ਜ਼ਿਆਦਾ ਹੋ ਗਏ ਆਜ਼ਾਦ ਹੋਏ, ਠੀਕ ਹੈ। ਪੰਦਰਾਂ ਵੀਹ ਸਾਲ ਤੱਕ ਠੀਕ ਰਾਜਨੀਤੀ ਚੱਲੀ, ਰਾਜਨੀਤੀ ਠੀਕ ਚੱਲੀ। ਉਸ ਤੋਂ ਬਾਅਦ ਦੇਖੋ ਲੁਟੇਰਿਆਂ ਦਾ ਰਾਜ ਹੋ ਗਿਆ। ਖਾਸ ਕਰਕੇ ਪੰਜਾਬ ਦੇ ਵਿੱਚ ਦੇਖੋ ਇਹ ਚਰਮ ਸੀਮਾ ਤੇ ਪਹੁੰਚ ਗਿਆ। ਨੌ ਤਰੀਕ ਦਾ ਜੋ ਦਿਨ ਸੀ, ਨੌ ਅਪ੍ਰੈਲ ਫਰਾਈਡੇ ਈਵਨਿੰਗ, ਇਹ ਪੰਜਾਬ ਦੇ ਇਤਿਹਾਸ ਦੇ ਵਿੱਚ ਇੱਕ ਕਾਲਾ ਦਿਵਸ ਦੇ ਰੂਪ ਦੇ ਰੂਪ ਦੇ ਵਿੱਚ ਮਨਾਇਆ ਜਾਊਗਾ। ਜੇਕਰ ਪੰਜਾਬ ਦੀ ਧਰਤੀ ਦੇ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਇਨਸਾਫ ਨਹੀਂ ਮਿਲ ਸਕਿਆ, ਨਹੀਂ ਮਿਲ ਸਕਿਆ ਤਾਂ ਇੱਕ ਆਮ ਵਿਅਕਤੀ ਦੀ ਕੀ ਹਾਲਤ ਹੋਗੀ, ਤੁਸੀਂ ਸੋਚ ਸਕਦੇ ਹੋ। ਅਸੀਂ ਰਾਜਨੀਤੀ ਦੀ ਸ਼ੁਰੂਆਤ ਕਰ ਰਹੇ ਹਾਂ, ਉਹ ਰਾਜਨੀਤੀ ਉਹ ਨਹੀਂ ਜੋ ਤੁਸੀਂ ਵੇਖਦੇ ਆਏ ਹੋ। ਰਾਜਨੀਤੀ ਨੂੰ ਨਵੀਂ ਦਿਸ਼ਾ ਦੇਣੀ ਹੈ, ਰਾਜਨੀਤੀ ਨੂੰ ਦੀ ਡੈਫੀਨੇਸ਼ਨ ਹੀ ਬਦਲ ਦੇਣੀ ਹੈ। ਜੋ ਰਾਜਨੀਤੀ ਦਾ ਅਸਲ ਡੈਫੀਨੇਸ਼ਨ ਹੁੰਦਾ ਹੈ, ਉਹ ਡੈਫੀਨੇਸ਼ਨ ਅਸੀਂ ਕਰਕੇ ਦਿਖਾਵਾਂਗੇ ਕਿ ਰਾਜਨੀਤੀ ਹੁੰਦੀ ਕੀ ਹੈ। ਤਾਂ ਅਸੀਂ ਉਹ ਪੰਜਾਬ ਦੇ ਵਿੱਚ ਉਹ ਕਰਨਾ ਚਾਹੁੰਦੇ ਹਾਂ ਜੋ ਹਿੰਦੁਸਤਾਨ ਦੇਖੇਗਾ ਤੇ ਇੱਥੇ ਜੋ ਕ੍ਰਾਂਤੀ ਆਏਗੀ ਤੁਸੀਂ ਦੇਖ ਲੈਣਾ ਪੂਰੇ ਹਿੰਦੁਸਤਾਨ ਦੇ ਵਿੱਚ ਜਾਣੀ ਹੈ। ਇੱਕ ਸ਼ੁਰੂਆਤ ਹੋ ਰਹੀ ਹੈ, ਇੱਕ ਨਵੀਂ ਸ਼ੁਰੂਆਤ ਹੈ।
ਇਸ ਚੀਜ਼ ਨੂੰ ਅਸੀਂ ਇਹ ਕਰ ਰਹੇ ਹਾਂ ਕਿ ਦੇਖੋ, ਜੋ ਅਸੀਂ ਨਹੀਂ ਕਰ ਸਕੇ ਜਾਂ ਲੁੱਟ ਖਸੁੱਟ ਤੁਸੀਂ ਦੇਖ ਰਹੇ ਹੋ ਪੰਜਾਬ ਦੇ ਵਿੱਚ, ਜੋ ਲੁੱਟ ਖਸੁੱਟ ਇੰਨੇ ਸਾਲਾਂ ਤੋਂ ਚੱਲ ਚੱਲਦਾ ਆ ਰਿਹਾ ਹੈ, ਹਰ ਤਰੀਕੇ ਦਾ ਮਾਫੀਆ, ਜੋ ਮਾਫੀਆ ਅਸੀਂ ਸੋਚਦੇ ਵੀ ਨਹੀਂ ਸੀਗੇ, ਸੁਣਦੇ ਵੀ ਨਹੀਂ ਸੀਗੇ, ਉਸ ਮਾਫੀਆ ਦਾ ਰਾਜ ਹੋ ਗਿਆ ਹੈ। ਤੇ ਪਤਾ ਨਹੀਂ ਚੱਲਦਾ ਕਿ ਇਹ ਮਾਫੀਆ ਹੈ ਕੌਣ। ਇੱਧਰ ਉੱਧਰ ਪਾਰਟੀਆਂ ਦਾ ਵੀ ਪਤਾ ਨਹੀਂ ਚੱਲਦਾ ਕਿ ਕੌਣ ਕਿਸ ਪਾਰਟੀ ਦੇ ਵਿੱਚ ਹੈ, ਰਾਜ ਕਿਸ ਪਾਰਟੀ ਦਾ ਹੈ, ਆਪੋਜੀਸ਼ਨ ਕਿਸ ਪਾਰਟੀ ਦੀ ਹੈ। ਇਹ ਸਾਰੇ ਰਲ ਮਿਲ ਕੇ ਜਦੋਂ ਇਹ ਰਿਪੋਰਟ ਪੇਸ਼ ਕਰਾਈ ਗਈ, ਮੈਨੂੰ ਪੂਰਾ ਮੈਂ ਵੇਖ ਲਿਆ ਸੀ ਕਿ ਹਾਂ, ਕਿਸ ਤਰੀਕੇ ਦੇ ਨਾਲ ਜਿਹੜੇ ਦੋਸ਼ੀ ਨੇ, ਉਹ ਦੋਸ਼ੀ ਹੀ ਸਰਕਾਰ ਨੂੰ ਡਾਇਰੈਕਟ ਕਰ ਰਹੇ ਨੇ, ਦੋਸ਼ੀ ਹੀ ਸਾਰਾ ਕੁਝ ਕਰਵਾ ਰਹੇ ਨੇ। ਇਸ ਕਰਕੇ ਅਸੀਂ ਇਹ ਸੋਚਿਆ ਕਿ ਇੱਕ ਰਿਵੋਲੂਸ਼ਨ ਲੈ ਕੇ ਆਣਾ ਬਹੁਤ ਜ਼ਰੂਰੀ ਹੈ।
दोस्तों, आज आम आदमी पार्टी के लिए, पंजाब के लिए बहुत ही खुशी का दिन है। Kunwar Vijay Pratap जी आम आदमी पार्टी में शामिल हो रहे हैं। Kunwar Vijay Pratap जी नेता नहीं है, ना इनके माँ बाप नेता थे, ना इनके दादा परदादा नेता थे, तो ये पॉलिटिकल परिवार से नहीं आते। मैं भी नेता नहीं हूं, ये भी नेता नहीं है। हमारी नेताओं की पार्टी नहीं है। हमें राजनीति करनी नहीं आती। हम सब देश के लिए आए हैं, समाज के लिए आए हैं। और उसी भावना के साथ आज Kunwar Vijay Pratap जी आम आदमी पार्टी में शामिल हो रहे हैं। पंजाब का बच्चा बच्चा विजय प्रताप जी के बारे में जानता है। इनके विरोधी भी इनकी ईमानदारी की कसम खाते हैं कि बेहद ईमानदार अफसर रहे। मेरे मित्र, मैं इनको एक तरह से अपना अफसर भाई कह सकता हूं। मैं भी अफसर था, ये भी अफसर हैं, Kunwar Vijay Pratap जी। लेकिन पिछले दो ढाई साल के अंदर जो बरगाड़ी कांड में पंजाब के लोगों को न्याय दिलाने के लिए इन्होंने संघर्ष किया, वो पूरा पंजाब देख रहा है। बरगाड़ी में बेअदबी हुई, फिर गोलीकांड हुआ और उनके जो मास्टरमाइंड थे वो खुलेआम घूम रहे हैं। इन्होंने जांच की, जो मास्टरमाइंड थे उन सबका पता लगाया लेकिन सारा सिस्टम इनके खिलाफ हो गया। जब इन्हें लगा कि सिस्टम के अंदर रह के कुछ नहीं कर सकते, तो इन्होंने इस्तीफा दे दिया।
ਜਿਸ ਤਰ੍ਹਾਂ ਤੁਸੀਂ ਸੁਣਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ, ਅਰਵਿੰਦ ਕੇਜਰੀਵਾਲ ਦੇ ਵੱਲੋਂ ਜਿਸ ਤਰ੍ਹਾਂ Kunwar Vijay Pratap ਦੀ ਤਾਰੀਫ ਕੀਤੀ ਗਈ ਸੀ, ਪਰ ਉਨੱਤੀ ਜੂਨ ਦੋ ਹਜ਼ਾਰ ਪੱਚੀ ਨੂੰ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਆਖਰਕਾਰ ਚਾਰ ਸਾਲ ਨੌ ਦਿਨ ਬਾਅਦ ਉਹ ਆਮ ਆਦਮੀ ਪਾਰਟੀ ਤੋਂ ਬਾਹਰ ਹੋ ਗਏ ਨੇ। ਉਹਨਾਂ ਦੀ ਜਿਹੜੀ ਆਵਾਜ਼ ਸੀ, ਜੋ ਉਹਨਾਂ ਦੀ ਸੋਚ ਸੀ, ਉਸ ਨੂੰ ਬੂਰ ਨਹੀਂ ਪਿਆ, ਕਿਉਂਕਿ ਉਹਨਾਂ ਦੇ ਵੱਲੋਂ ਇਹ ਗੱਲ ਇਹ ਕਹੀ ਜਾ ਰਹੀ ਸੀ ਕਿ ਪੰਜਾਬ ਦੇ ਵਿੱਚ ਜੇਕਰ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਬਾਣੀ ਨੂੰ, ਗੁਰੂ ਸਾਹਿਬ ਨੂੰ ਜਿਹੜਾ ਇਨਸਾਫ ਨਹੀਂ ਮਿਲਦਾ, ਤਾਂ ਆਮ ਆਦਮੀ ਹੈ ਜਿਹੜਾ, ਆਮ ਇਨਸਾਨ ਹੈ ਜਿਹੜਾ, ਉਹ ਕਿੱਥੋਂ ਇੱਥੇ ਕਰ ਸਕਦਾ ਕਿ ਉਸ ਨੂੰ ਇਨਸਾਫ ਮਿਲ ਜਾਵੇਗਾ। ਇਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਵੱਡਾ ਬਿਆਨ ਦਿੱਤੇ ਗਏ ਸੀ। ਪਰ ਹੁਣ ਸਵਾਲ ਇੱਥੇ ਖੜਾ ਹੁੰਦਾ ਕਿ ਉਦੋਂ ਅੱਜ ਸੱਚਮੁੱਚ ਹੀ ਪੰਜਾਬ ਦੇ ਵਿੱਚ ਜੇਕਰ ਪਵਿੱਤਰ ਗੁਰੂ ਬਾਣੀ ਨੂੰ ਜੋ ਇਨਸਾਫ ਦੀ ਗੱਲ ਕਰੀਏ ਸੀ ਉਹ ਨਹੀਂ ਦਿੱਤਾ ਗਿਆ, ਤਾਂ ਆਖਰਕਾਰ ਆਮ ਲੋਕ ਇਨਸਾਫ, ਉਹਨਾਂ ਨੂੰ ਇਨਸਾਫ ਕਿਵੇਂ ਮਿਲੇਗਾ? ਜਿਸ ਨੂੰ ਲੈ ਕੇ ਕਾਰਗੁਜ਼ਾਰੀ ਨੂੰ ਲੈ ਕੇ ਮਾਨ ਸਰਕਾਰ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਹੁਣ ਵੇਖਣਾ ਬੇਹੱਦ ਖਾਸ ਇਹੀ ਹੋਵੇਗਾ ਕਿ ਦੋ ਹਜ਼ਾਰ ਸਤਾਈ ਦੀ ਚੋਣਾਂ ਤੋਂ ਪਹਿਲਾਂ ਕੀ ਆਮ ਆਦਮੀ ਪਾਰਟੀ ਕੋਈ ਇਸ ਮਸਲੇ ਨੂੰ ਲੈ ਕੇ ਵੱਡਾ ਕੋਈ ਜਿਹੜਾ ਦੇਖਿਆ ਜਾਵੇ ਤਾਂ ਕਿਤੇ ਨਾ ਕਿਤੇ ਕੋਈ ਐਕਸ਼ਨ ਕਰਨ ਜਾ ਰਹੀ ਹੈ ਇਸ ਮਸਲੇ ਨੂੰ ਲੈ ਕੇ, ਜਾਂ ਫਿਰ ਇਸੇ ਤਰ੍ਹਾਂ ਅਦਾਲਤੀ ਜਿਹੜਾ ਗੇਟ ਦੇ ਵਿੱਚ ਇਸੇ ਤਰ੍ਹਾਂ ਇਸ ਨੂੰ ਸਮਾਂ ਇਸੇ ਤਰ੍ਹਾਂ ਲਪਟਾਇਆ ਜਾਵੇ, ਕਿਉਂਕਿ ਜੇਕਰ ਅਦਾਲਤ ਦੇ ਵਿੱਚ ਸਮਾਂ ਜੇਕਰ ਕੋਈ ਚੀਜ਼ ਪਹੁੰਚ ਜਾਵੇ ਤਾਂ ਸਰਕਾਰ ਦੇ ਵੀ ਹੱਕ ਜਿਹੜੇ ਹੱਥ ਨੇ ਸੀਮਤ ਹੋ ਜਾਂਦੇ ਨੇ। ਪਰ ਹੁਣ ਇੱਥੇ ਵੀ ਦੇਖਣਾ ਬੇਹੱਦ ਖਾਸ ਇਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਸਿੱਖ ਸਿਆਸਤ ਇਸ ਮਸਲੇ ਨੂੰ ਲੈ ਕੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਸਾਹਮਣੇ ਆਵੇਗਾ, ਕਿਉਂਕਿ sukhbir badal ਦੇ ਵੱਲੋਂ, akali dal ਦੇ ਵੱਲੋਂ ਲਗਾਤਾਰ ਇਹੀ ਗੱਲ ਕਹੀ ਜਾ ਰਹੀ ਹੈ ਕਿ ਜੇਕਰ ਅਸੀਂ ਬੇਅਦਬੀ ਕੀਤੀ ਹੈ ਤਾਂ ਸਾਨੂੰ ਸਾਬਤ ਕਰੋ, ਸਾਨੂੰ ਸਜ਼ਾਵਾਂ ਦਿਓ। ਉਹ ਇਸ ਨੂੰ ਲੈ ਕੇ ਲਲਕਾਰੇ ਮਾਰ ਰਹੇ ਸਰਕਾਰ ਨੂੰ ਕਿ ਸਰਕਾਰ ਜਾਣ ਬੁੱਝ ਕੇ ਇਹੋ ਜਿਹੇ ਧਾਰਮਿਕ ਮਸਲੇ ਨੂੰ ਲੈ ਕੇ ਸਿਆਸਤ ਕਰਦੀ ਹੈ। ਇਸ ਨੂੰ ਲੈ ਕੇ ਕਈ ਤਰ੍ਹਾਂ ਸਵਾਲ ਹੁਣ ਖੜੇ ਹੋ ਰਹੇ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਸਾਹਮਣੇ ਆਉਂਦਾ, ਇਹ ਦੇਖਣਾ ਬੇਹੱਦ ਖਾਸ ਹੋਵੇਗਾ। ਤੁਸੀਂ ਜੁੜੋ ਚੈਨਲ ਦੇ ਨਾਲ, ਤੁਹਾਨੂੰ ਹੋਰ ਵੀ ਅਪਡੇਟ ਦਿੰਦੇ ਰਹਾਂਗੇ। ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਤੁਹਾਨੂੰ ਹੋਰ ਵੀ ਚੰਗੀ ਅਪਡੇਟ ਦਿੰਦੇ ਰਹੀਏ। ਧੰਨਵਾਦ।